ਇੰਨਾ ਰਸ਼ ਹਮੇਸ਼ਾ ਤੁਸੀਂ ਮੇਲਿਆਂ 'ਚ ਵੇਖਦੇ ਹੋਗੇ, ਪਰ ਇਹ ਕੋਈ ਮੇਲਾ ਨਹੀਂ ਲੱਗਾ, ਬਲਕਿ ਲੋਕ ਕਾੜਾ ਪੀਣ ਦੇ ਲਈ ਆਏ ਨੇ। ਕਹਿੰਦੇ ਨੇ ਕਿ ਇੱਥੇ ਦੇ ਕਾੜੇ ਦੇ ਨਾਲ ਸਰੀਰ ਦੀਆਂ ਜਿੰਨੀਆਂ ਬਿਮਾਰੀਆਂ ਨੇ, ਉਹ ਦੂਰ ਹੋ ਜਾਂਦੀਆਂ ਨੇ। ਤੁਸੀਂ ਤਾਂ ਰਿਪੋਰਟ ਪੂਰੀ ਲੈ ਕੇ ਪਹੁੰਚੇ ਹੋਏ ਹੋ।
ਹਾਂਜੀ।
ਕੀ ਸਮੱਸਿਆ ਹੈ?
ਹਾਰਟ ਦੀ ਹੈ।
ਹਾਰਟ ਦੀ ਪ੍ਰੋਬਲਮ ਹੈ। ਪਹਿਲੀ ਵਾਰ ਆਏ ਹੋ ਜਾਂ ਕਿੱਦਾਂ?
ਹਾਂਜੀ, ਪਹਿਲੀ ਵਾਰੀ ਆਏ।
ਪਹਿਲੀ ਵਾਰ ਆਏ ਹੋ।
ਹਾਂਜੀ।
ਤੇ ਸਟੰਟ ਤੇ ਫਿਰ ਕੀ ਹੋਇਆ?
ਸਟੰਟ ਪਵਾਇਆ ਸੀਗਾ ਜੀ ਟਕੋਰਾ ਹਸਪਤਾਲ ਤੋਂ। ਤੇ ਹੁਣ ਸਾਹ ਬਹੁਤ ਚੜਦਾ ਸੀਗਾ, ਚੱਕਰ ਬਹੁਤ ਆਉਂਦੇ ਆ ਜੀ।
ਅੰਮ੍ਰਿਤਸਰ ਤੋਂ ਆਏ ਹੋ, ਕਾਫੀ ਦੂਰੋਂ ਆਏ ਹੋ। ਨਾਮ ਸੁਣ ਕੇ ਆਏ ਸੀ, ਵੀਡੀਓ ਦੇਖ ਕੇ?
ਹਾਂਜੀ, ਪਹਿਲਾਂ ਫੜੀ ਦਵਾਈ।
ਕੀ ਸਮੱਸਿਆ ਹੈ?
ਹਾਰਟ ਦਾ ਜਦੋਂ।
ਹਾਰਟ ਦੀ। ਤੇ ਪਹਿਲੀ ਵਾਰ ਆਏ ਹੋ?
ਨਹੀਂ, ਦੂਜੀ ਵਾਰ।
ਦੂਜੀ ਵਾਰ। ਪਹਿਲੀ ਵਾਰ ਕਾੜਾ ਪੀ ਕੇ ਕੋਈ ਅਸਰ ਦਿਖਿਆ?
ਹਾਂ, ਹੈ ਫਰਕ।
ਹੈ ਫਰਕ। ਦੇਸੀ ਦਵਾਈ ਦੇ ਨਾਲ ਸੱਚੀ ਮੁੱਚੀ ਕੋਈ ਠੀਕ ਹੁੰਦਾ ਹੈ?
ਨਹੀਂ, ਠੀਕ ਹੁੰਦਾ, ਫਰਕ ਹੁੰਦਾ। ਅਸੀਂ ਤੇ ਵੇਖਿਆ ਕਰਕੇ ਸਾਨੂੰ ਤਾਂ ਫਰਕ ਆ।
60 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੁਸੀਂ ਕਾੜਾ ਪੀਣ ਲਈ ਆਏ ਹੋ?
ਹਾਂਜੀ।
ਅਸੀਂ ਆਏ ਟਾਂਡੇ ਦੇ ਨੇੜੇ।
ਟਾਂਡੇ ਦੇ ਨੇੜੇ ਆਏ ਹੋ। ਕੀ ਸਮੱਸਿਆ ਹੈ?
ਹਾਰਟ ਦੀ ਸਮੱਸਿਆ।
ਹਾਰਟ ਦੀ ਸਮੱਸਿਆ ਹੈ। ਕਿੱਥੋਂ ਦੇਖਿਆ ਸੀ ਇਹਨਾਂ ਬਾਰੇ?
ਇਹਨਾਂ ਬਾਰੇ ਮੈਨੂੰ ਛੇਵੀਂ ਵਾਰੀ ਆਇਆ ਮੈਂ।
ਛੇਵੀਂ ਵਾਰੀ ਆਏ ਹੋ। ਤੇ ਪਹਿਲੀ ਵਾਰ ਆਏ ਹੋ?
ਨਹੀਂ, ਮਹੀਨਾ ਹੋ ਗਿਆ।
ਮਹੀਨਾ ਹੋ ਗਿਆ। ਤੇ ਤੁਹਾਨੂੰ ਫਰਕ ਲੱਗਾ ਥੋੜਾ ਜਿਹਾ ਪੀ ਕੇ?
ਥੋੜਾ ਲੱਗਿਆ।
ਥੋੜਾ ਲੱਗਿਆ। ਕੀ ਪ੍ਰੋਬਲਮ ਕੀ?
ਇਹ ਲੱਤਾਂ ਦੀ ਪ੍ਰੋਬਲਮ ਹੈ, ਚੱਲਦਾ ਨਹੀਂ।
ਸੋ ਵੈਦ ਸਾਹਿਬ ਕਾੜਾ ਤਿਆਰ ਕਰ ਰਹੇ ਨੇ ਇਹਨਾਂ ਲੋਕਾਂ ਦੇ ਲਈ। ਵੈਦ ਸਾਹਿਬ, ਅੰਦਰੋਂ ਜੇ ਬਾਹਰੋਂ ਜੇ ਅੰਦਰ ਆਓ, ਇੰਜ ਲੱਗਦਾ ਹੈ ਕਿ ਕਿਤੇ ਮੇਲਾ ਹੀ ਹੈ ਅੰਦਰ ਕੋਈ। ਇਹ ਮੇਲੇ ਵਰਗਾ ਮਾਹੌਲ ਬਣਾਇਆ ਜਾਂ ਕੀ ਜਾਦੂ ਹੀ ਇਹਦੇ ਵਿੱਚ ਪਾ ਦਿੰਦੇ ਹੋ ਕਿ ਲੋਕ ਜਿਹੜੇ ਨੇ ਫੁਰਤੀ ਨਾਲ ਠੀਕ ਹੋਈ ਜਾ ਰਹੇ ਨੇ? ਤੇ ਲੋਕ ਦੂਰੋਂ ਦੂਰੋਂ ਇੱਥੇ ਪਹੁੰਚੇ ਹੋਏ ਨੇ। ਬਾਪੂ ਜੀ, ਕਿੱਥੋਂ ਆਏ ਹੋ?
ਅਸੀਂ ਚੱਬੇਵਾਲ।
ਚੱਬੇਵਾਲ ਤੋਂ ਆਏ ਹੋ। ਤੁਹਾਨੂੰ ਕਿੱਥੋਂ ਪਤਾ ਲੱਗਾ ਸੀ ਇੱਥੇ ਬਾਰੇ?
ਸਾਨੂੰ ਉਹਦੇ ਤੋਂ ਐਡ।
ਐਡ ਤੋਂ ਪਤਾ ਲੱਗਾ ਸੀਗਾ। ਤੇ ਕਾਫੀ ਨਾਮ ਸੁਣਿਆ ਹੈ ਇੱਥੇ ਦਾ, ਵਧੀਆ ਹੈ?
ਬੇਟੇ, ਨਾਂ ਹੀ ਸੁਣਿਆ ਆ, ਬਾਕੀ ਫਰਕ ਪਊਗਾ ਤੇ ਫਿਰ ਪਤਾ ਲੱਗੂ।
ਮਤਲਬ ਪਹਿਲੀ ਵਾਰ, ਹਲੇ ਤੁਸੀਂ ਪੀਤਾ ਨਹੀਂ ਹੈ ਇੱਥੇ ਦਾ। ਤੁਸੀਂ ਵੀ ਪਹਿਲੀ ਵਾਰ ਆਏ ਹੋ?
ਨਹੀਂ, ਤੇ ਮੇਰੇ ਨਾਲ।
ਅੱਛਾ, ਤੁਸੀਂ ਇਹਨਾਂ ਦੇ ਨਾਲ ਹੋ। ਸੋ ਲੋਕ ਤੇ ਤੁਸੀਂ ਕਿੱਥੋਂ ਆਏ ਹੋ?
ਉਸੇ ਲੱਗੇ ਆਏ ਸੀ।
ਲਾਗਿਓ ਆਏ ਹੋ।
ਹਾਂਜੀ।
ਤੇ ਤੁਸੀਂ ਪਹਿਲਾਂ ਇੱਥੋਂ ਪੀਤਾ ਹੋਇਆ ਹੈ ਜਾਂ ਪਹਿਲੀ ਵਾਰ?
ਪਹਿਲੀ ਵਾਰ, ਪਹਿਲੀ ਵਾਰ।
ਪਹਿਲੀ ਵਾਰ ਆਏ ਹੋ। ਤੁਸੀਂ ਵੀ ਪਹਿਲੀ ਵਾਰ ਆਏ ਹੋ? ਤੁਸੀਂ?
ਅਸੀਂ ਦੂਜੀ ਵਾਰੀ ਆਏ।
ਦੂਜੀ ਵਾਰ ਆਏ ਹੋ। ਤੁਹਾਨੂੰ ਪਹਿਲੀ ਵਾਰ ਪੀ ਕੇ ਕਾੜਾ ਕੋਈ ਫਰਕ ਲੱਗਾ?
ਥੋੜਾ ਜਿਹਾ ਫਰਕ ਹੈ ਅੱਗੇ।
ਫਰਕ ਹੈ?
ਹਾਂਜੀ।
ਕੀ ਸਮੱਸਿਆ ਕੀ ਆ ਰਹੀ ਹੈ?
ਮੈਨੂੰ ਘਬਰਾਹਟ ਬੜੀ ਪੈਂਦੀ ਸੀ ਤੇ ਹਾਰਟ ਦਾ ਨਾੜਾ ਬਲੋਕ ਨੇ ਮੇਰੀਆਂ ਦੋ।
ਨਾੜਾ ਬਲੋਕ।
ਹਾਂਜੀ।
ਕਾਫੀ ਨਾਮ ਸੁਣਿਆ ਹੋਇਆ ਹੈ?
ਹਾਂਜੀ, ਅਸੀਂ ਐਡ ਵੇਖੀ।
ਜਦੋਂ ਤੁਸੀਂ ਪਹਿਲੀ ਵਾਰ ਆਏ ਸੀ ਹਨਾ, ਵੀ ਉਦੋਂ ਵੀ ਇੰਨਾ ਹੀ ਰਸ਼ ਸੀ?
ਹਾਂਜੀ, ਨਹੀਂ ਸੀ।
ਇੰਨਾ ਹੀ ਰਸ਼ ਹੁੰਦਾ ਹੈ, ਮਤਲਬ ਇੱਥੇ ਫਰਕ ਪੈਂਦਾ ਹੋਏਗਾ ਤਾਂ ਹੀ ਇੰਨਾ ਰਸ਼।
ਹਾਂਜੀ, ਬਹੁਤ ਦੁਨੀਆ ਨੂੰ ਫਰਕ ਹੈ।
ਸੋ ਲੋਕ ਦੇਖ ਸਕਦੇ ਹੋ ਕਿ ਇੱਧਰ ਅਮਨ ਕੈਮਰਾ ਮਾਰ ਕੇ ਦਿਖਾਓ, ਇਹ ਹਾਲੇ ਬਾਹਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਬਾਹਰ ਜਿੰਨੇ ਲੋਕ ਮੌਜੂਦ ਨੇ ਜਿਹੜੇ ਕਾੜਾ ਪੀਣ ਦੇ ਲਈ ਆਏ ਹੋਏ ਨੇ। ਅੰਦਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਇਹ ਅੰਦਰ ਵੇਖ ਸਕਦੇ ਹੋ ਕਿ ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ ਕਿ ਕਦੋਂ ਉਹਨਾਂ ਦੀ ਬਾਰੀ ਜਿਹੜੀ ਹੈ ਉਹ ਆਵੇਗੀ, ਕਦੋਂ ਉਹ ਜਿਹੜਾ ਹੈ ਉਹ ਕਾੜਾ ਪੀਣ ਦੇ ਲਈ ਜਿਹੜਾ ਹੈ ਆਉਣਗੇ। ਵੀਰ ਜੀ, ਕਿੱਥੋਂ ਆਏ ਹੋ?
ਮੇਰਾ ਗੁਰਦਾਸਪੁਰ ਤੋਂ।
ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਏ ਹੋ?
ਪਹਿਲੀ ਵਾਰੀ।
ਪਹਿਲੀ ਵਾਰ ਕਾੜਾ ਪੀਣ ਦੇ ਲਈ ਆਏ ਹੋ। ਤੁਸੀਂ?
ਮੈਂ ਵੀ ਗੁਰਦਾਸਪੁਰ ਤੋਂ, ਮੇਰੇ ਮਾਤਾ।
ਪਹਿਲੀ ਵਾਰੀ ਆਏ ਹੋ ਤੁਸੀਂ ਵੀ? ਤੁਸੀਂ?
ਪਹਿਲੀ ਵਾਰੀ ਆਏ।
ਪਹਿਲੀ ਵਾਰੀ ਆਏ ਹੋ।
ਹਾਂਜੀ।
ਤੇ ਨਾਮ ਕਿੱਥੋਂ ਸੁਣਿਆ ਸੀ ਇਹਨਾਂ ਦਾ?
ਨਾਮ ਵੀਡੀਓ ਤੇ ਵੇਖਿਆ।
ਵੀਡੀਓ ਦੇਖ ਕੇ ਪਤਾ ਲੱਗਾ ਸੀ। ਇੰਨਾ ਰਸ਼ ਮਤਲਬ ਦੇਖਿਆ ਕਦੀ ਅੱਜ ਤੱਕ ਕਦੀ ਕਿਤੇ?
ਹਾਂਜੀ, ਦੇਖਿਆ ਸੀ ਤਾਂ ਹੀ ਆਏ ਦੇਖ ਕੇ।
ਹਾਂ। ਤੇ ਤੁਸੀਂ?
ਇੱਥੋਂ ਆਏ ਮਿਆਨੀ ਸਾਈਡ।
ਤੇ ਪਹਿਲੀ ਵਾਰ ਆਏ ਹੋ?
ਨਹੀਂ, ਮਹੀਨਾ ਹੋ ਗਿਆ।
ਮਹੀਨਾ ਹੋ ਗਿਆ। ਤੇ ਤੁਹਾਨੂੰ ਫਰਕ ਲੱਗਾ ਥੋੜਾ ਜਿਹਾ ਪੀ ਕੇ?
ਥੋੜਾ ਲੱਗਿਆ ਫਰਕ।
ਥੋੜਾ ਲੱਗਿਆ। ਕੀ ਪ੍ਰੋਬਲਮ ਕੀ ਹੈ?
ਇਹ ਲੱਤਾਂ ਦੀ ਪ੍ਰੋਬਲਮ ਹੈ, ਚੱਲਦਾ ਨਹੀਂ।
ਲੱਤਾਂ ਦੀ problem ਹੈ। ਤੇ ਇੱਥੇ ਦੇਖ ਕੇ ਲੱਗਦਾ ਵੀ ਠੀਕ ਹੋ ਜਾਓ?
ਲੱਗ ਰਿਹਾ ਹੈ।
ਲੱਗ ਰਿਹਾ ਹੈ ਠੀਕ ਹੋ ਜਾਓਗੇ, ਹਨਾ? ਸੋ ਲੋਕ ਨੇ, ਇਹ ਤਸਵੀਰਾਂ ਨੇ ਜਿੱਥੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਲੋਕ ਜਿਹੜੇ ਨੇ ਅੰਦਰ ਤੋਂ ਲੈ ਕੇ ਬਾਹਰ ਤੱਕ ਇੱਥੇ ਬੈਠੇ ਹੋਏ ਨੇ, ਸਿਰਫ ਆਪਣੀ ਬਾਰੀ ਦੀ ਉਡੀਕ ਕਰ ਰਹੇ ਨੇ ਕਿ ਕਦੋਂ ਉਹਨਾਂ ਦੀ ਬਾਰੀ ਜਿਹੜੀ ਹੈ ਉਹ ਆਵੇਗੀ, ਕਿਉਂਕਿ ਲੋਕ ਇੱਥੇ ਦੂਰੋਂ ਦੂਰੋਂ ਪਹੁੰਚਦੇ ਨੇ। ਲੋਕ ਜਿਹੜੇ ਨੇ ਆਪਣੇ ਜਿਹੜੇ ਕੁਲੀਗਸ ਨੇ ਉਹਨਾਂ ਨੂੰ ਨਾਲ ਲੈ ਕੇ ਆਉਂਦੇ ਨੇ। ਬਾਪੂ ਜੀ, ਕਿੱਥੋਂ ਆਏ ਹੋ?
ਇੱਕ ਕਪੂਰਥਲੇ ਜ਼ਿਲ੍ਹੇ ਤੋਂ ਆਇਆ ਨਾਰਾਇਣ।
ਕਪੂਰਥਲੇ ਜ਼ਿਲ੍ਹੇ ਤੋਂ ਆਏ ਹੋ, ਕਾਫੀ ਦੂਰੋਂ ਆਏ ਹੋ।
ਇਹ ਹੈਗਾ 50-60 ਕਿਲੋਮੀਟਰ।
50-60 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਤੁਸੀਂ ਕਾੜਾ ਪੀਣ ਲਈ ਆਏ ਹੋ?
ਹਾਂਜੀ ਹਾਂਜੀ।
ਤੁਹਾਨੂੰ ਇੱਥੇ ਕਿੱਥੋਂ ਪਤਾ ਲੱਗਾ ਸੀ ਕਿ?
ਇਹ YouTube ਤੇ ਵੇਖਿਆ ਜੀ। YouTube ਤੇ ਵੇਖਿਆ।
YouTube ਤੇ ਦੇਖਿਆ ਸੀ। ਕੀ ਸਮੱਸਿਆ ਕੀ ਹੈ ਤੁਹਾਨੂੰ?
ਸਮੱਸਿਆ ਪ੍ਰੋਬਲਮ ਘਰਦਿਆਂ ਨੂੰ ਨੇ, ਡਿਸਕ ਦੀ ਪ੍ਰੋਬਲਮ ਹੈ। ਡਿਸਕ ਦੀ ਪ੍ਰੋਬਲਮ, ਹੁਣ ਉਹਨਾਂ ਨੂੰ ਆਪਰੇਸ਼ਨ ਦੱਸਿਆ ਸੀਗਾ ਤਾਂ ਆਪਰੇਸ਼ਨ ਅਸੀਂ ਕਰਵਾਇਆ ਨਹੀਂਗਾ। ਏਜ ਜ਼ਿਆਦੀ ਹੋ ਗਈ ਹੈ, ਸੈੱਟ ਨਾ ਬੈਠੇ। ਤੇ ਇਸ ਕਰਕੇ ਫਿਰ ਪਤਾ ਲੱਗਾ ਸੀ। ਦੇਸੀ ਦਵਾਈ ਲਈ ਦੀ, ਅੰਗਰੇਜ਼ੀ ਨਹੀਂ ਖਾਈ ਦੀ, ਉਹ ਨੁਕਸਾਨ ਕਰ ਰਹੀ ਹੈ। ਤੇ ਜਦ ਦੇਸੀ ਪਹਿਲੀ ਵਾਰੀ ਆਏ ਹਾਂ।
ਤੇ ਤੁਸੀਂ ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਏ ਹੋ? ਪਹਿਲੀ ਵਾਰ।
ਹਾਂ।
ਤੇ ਉਮੀਦ, ਇੰਨਾ ਰਸ਼ ਦੇਖ ਕੇ ਉਮੀਦ ਲੱਗਦਾ ਕਿ ਠੀਕ ਹੋ ਜਾਓਗੇ?
ਦੇਖੋ ਵੀ ਤੇ ਲੱਗਦਾ ਦੇਖਣ ਤੇ, ਬਾਕੀ ਮਾਲਕ ਦੇ ਹੱਥ, ਉੱਪਰ ਵਾਲੇ ਦੇ ਹੱਥ ਜੋ ਕੁਛ ਕਰਨਾ।
ਬਿਲਕੁਲ, ਇਹ ਦੇਖ ਲਓ, ਇਹ ਬਜ਼ੁਰਗ ਲੋਕ ਜਿਹੜੇ ਨੇ ਉਹ ਆ ਰਹੇ ਨੇ ਤੇ ਲੋਕ ਆਪਣੇ ਆਪਣੇ ਨਾਲ ਦੇ ਲੈ ਕੇ ਆ ਰਹੇ ਹੋ।
ਹਾਂਜੀ।
ਤੇ ਆ ਇੱਧਰ ਤੁਹਾਨੂੰ ਰਸ਼ ਦਿਖਾਉਂਦੇ ਆ ਵੀ ਲੋਕ ਦੂਰੋਂ ਦੂਰੋਂ ਇੱਥੋਂ ਪਹੁੰਚਦੇ ਨੇ ਕਾੜਾ ਪੀਣ ਦੇ ਲਈ, ਲਾਈਨਾਂ ਦੇ ਵਿੱਚ ਲੱਗੇ ਨੇ, ਉਡੀਕ ਕਰ ਰਹੇ ਨੇ। ਵੀ ਜੀ, ਕਿੱਥੋਂ ਆਏ ਹੋ? ਕਿੱਥੋਂ ਆਏ ਹੋ?
ਮੈਂ ਜਲੰਧਰੋਂ ਆਇਆ।
ਕੀ ਸਮੱਸਿਆ ਹੈ?
ਹਾਂ, ਹਾਰਟ ਪ੍ਰੋਬਲਮ ਜੀ।
ਹਾਰਟ ਪ੍ਰੋਬਲਮ ਹੈ। ਕਿੱਥੋਂ ਸੁਣਿਆ ਸੀ?
ਮੈਂ ਜੀ YouTube ਤੇ ਦੇਖਿਆ ਜੀ।
ਪਹਿਲੀ ਵਾਰ ਆਏ ਹੋ ਜਾਂ ਪਹਿਲਾਂ ਵੀ ਆਏ ਹੋ?
ਪਹਿਲੀ ਵਾਰ ਆਇਆ ਜੀ।
ਪਹਿਲੀ ਵਾਰ ਆਏ ਹੋ ਕਾੜਾ ਪੀਣ ਦੇ ਲਈ। ਲੱਗਦਾ ਹੈ ਅਸਰ ਹੋ ਜਾਊਗਾ?
ਉਮੀਦ ਹੈ ਜੀ ਪੂਰੀ।
ਉਮੀਦ ਹੈ ਹਨਾ? ਵੀ ਲੱਗਦਾ ਹੈ ਵੀ ਇੰਨਾ ਰਸ਼, ਇੰਨੇ ਲੋਕ ਆ ਰਹੇ ਨੇ, ਨਾਮ ਸੁਣ ਕੇ ਆ ਰਹੇ ਨੇ।
ਦੇਖ ਕੇ ਹੌਸਲਾ ਵੱਧ ਰਿਹਾ ਜੀ।
ਹੌਸਲਾ ਵੱਧ ਰਿਹਾ ਵੀ ਇੰਨਾ ਰਸ਼ ਹੈ, ਲਾਈਨਾਂ ਦੇ ਵਿੱਚ ਲੱਗਣਾ ਪੈ ਰਿਹਾ ਹੈ। ਸੋ ਆ ਮਰੀਜ਼ ਨੇ, ਤੁਹਾਨੂੰ ਕਾਹਦੀ ਸਮੱਸਿਆ ਹੈ?
ਆਹ ਹਾਰਟ ਦੀ ਹੈ ਜੀ।
ਹਾਰਟ ਦੀ ਪ੍ਰੋਬਲਮ ਹੈ, ਸਾਹ ਚੜਦਾ ਹੈ ਨਾ। ਸੋ ਆ ਲੋਕ ਨੇ ਜਿਹੜੇ ਉਹ ਪਹੁੰਚਦੇ ਨੇ। ਬਾਪੂ ਜੀ, ਕਿੱਥੋਂ ਆਏ ਹੋ?
ਅਸੀਂ ਆਏ ਟਾਂਡੇ ਦੇ ਨੇੜੇ।
ਟਾਂਡੇ ਦੇ ਨੇੜੇ ਆਏ ਹੋ। ਕੀ ਸਮੱਸਿਆ ਹੈ?
ਹਾਰਟ ਦੀ ਸਮੱਸਿਆ।
ਹਾਰਟ ਦੀ ਸਮੱਸਿਆ ਹੈ। ਕਿੱਥੋਂ ਦੇਖਿਆ ਸੀ ਇਹਨਾਂ ਬਾਰੇ?
ਇਹਨਾਂ ਬਾਰੇ ਮੈਨੂੰ ਛੇਵੀਂ ਵਾਰੀ ਆਇਆ ਮੈਂ।
ਛੇਵੀਂ ਵਾਰੀ ਆਏ ਹੋ। ਕੀ ਸਮੱਸਿਆ ਹੈ?
ਹਾਰਟ ਦੀ ਪ੍ਰੋਬਲਮ।
ਹਾਰਟ ਦੀ ਪ੍ਰੋਬਲਮ ਹੈ ਤੇ ਨਾੜਾ ਬੰਦ ਹੈ।
ਨਾੜਾ ਬੰਦ।
ਤੇ ਅਸਰ ਹੋਇਆ ਇੱਥੋਂ ਦਾ ਕਾੜਾ ਪੀ ਕੇ?
ਹਾਂ, ਦੇਖੋ ਹੁਣ ਚੈੱਕ ਵੀ ਕਰਾਵਾਂਗੇ।
ਹਾਂ, ਨਹੀਂ ਉਹ ਤਾਂ ਹੁਣ ਥੋੜੀ ਸਾਹ ਦੇ ਵਿੱਚ ਜਿਹੜੀ ਪ੍ਰੋਬਲਮ ਸੀ ਉਹ ਦੂਰ ਹੋਈ?
ਸਾਹ ਦੀ ਤਾਂ ਪਹਿਲਾਂ ਵੀ ਨਹੀਂ ਹੁੰਦੀ। ਸਹੀ ਸੀਗਾ।
ਹਾਲੇ ਚੈੱਕ ਨਹੀਂ ਕਰਾਇਆ ਕਾੜਾ ਪੀਣ ਤੋਂ ਬਾਅਦ?
ਚੈੱਕ ਨਹੀਂ ਕਰਾਇਆ, ਹਾਂ।
ਕਿੰਨੇ ਟਾਈਮ ਤੋਂ ਪੀ ਰਹੇ ਹੋ?
ਬਸ ਛੇਵੀਂ ਵਾਰ ਆਇਆ।
ਛੇਵੀਂ ਵਾਰ ਆਏ ਹੋ, ਹਨਾ? ਸੋ ਲੋਕ ਨੇ ਦੇਖੋ ਤੁਸੀਂ ਪਹੁੰਚਦੇ ਨੇ। ਜੀ, ਕਿੱਥੋਂ ਆਏ ਹੋ?
ਕਿੱਥੋਂ ਆਏ ਹੋ?
ਅੰਮ੍ਰਿਤਸਰ।
ਅੰਮ੍ਰਿਤਸਰ ਤੋਂ ਆਏ ਹੋ, ਕਾਫੀ ਦੂਰੋਂ ਆਏ ਹੋ। ਨਾਮ ਸੁਣ ਕੇ ਆਏ ਸੀ, ਵੀਡੀਓ ਦੇਖ ਕੇ?
ਹਾਂਜੀ, ਪਹਿਲਾਂ ਖੜੀ ਦਵਾਈ ਇੱਕ।
ਕੀ ਸਮੱਸਿਆ ਹੈ?
ਹਾਰਟ ਦਾ ਜ਼ਿਆਦਾ।
ਹਾਰਟ ਦੀ। ਤੇ ਪਹਿਲੀ ਵਾਰ ਆਏ ਹੋ?
ਨਹੀਂ, ਦੂਜੀ ਵਾਰ।
ਦੂਜੀ ਵਾਰ। ਪਹਿਲੀ ਵਾਰ ਕਾੜਾ ਪੀ ਕੇ ਕੋਈ ਅਸਰ ਦਿਖਿਆ?
ਹਾਂ, ਹੈ ਫਰਕ।
ਹੈ ਫਰਕ। ਤੇ ਲੋਕਾਂ ਦੀ ਲਾਈਨ ਵੀ ਕਾਫੀ ਲੰਬੀ ਹੈ, ਲੱਗਦਾ ਹੈ ਕਿ ਲੋਕ ਉਮੀਦਾਂ ਲੈ ਕੇ ਆ ਰਹੇ ਨੇ, ਉਹ ਉਮੀਦਾਂ ਤੇ ਸਹੀ ਹੋਏਗਾ?
ਹਾਂ ਹਾਂ, ਸਹੀ ਆ, ਤੇ ਫਿਰ ਲੋਕੀ ਆਉਂਦੇ ਆ। ਹਾਂ।
ਸੋ ਇਹ ਅਮਨ ਮੈਂ ਦਿਖਾਓ, ਦੂਰ ਤੋਂ ਦੂਰ ਤੁਸੀਂ ਵੇਖ ਸਕਦੇ ਹੋ, ਲੋਕ ਦੇਖ ਸਕਦੇ ਹੋ ਕਿੱਥੋਂ ਕਿੱਥੋਂ ਦੂਰੋਂ ਦੂਰੋਂ ਪਹੁੰਚ ਰਹੇ ਨੇ, ਸਿਰਫ ਆਪਣੇ ਆਪਣੀ ਪ੍ਰੋਬਲਮ ਲੈ ਕੇ, ਰਿਪੋਰਟ ਵੀ ਲੈ ਕੇ ਬਾਈ ਪਹੁੰਚੇ ਹੋਏ ਨੇ। ਤੁਸੀਂ ਤਾਂ ਰਿਪੋਰਟ ਪੂਰੀ ਲੈ ਕੇ ਪਹੁੰਚੇ ਹੋਏ ਹੋ।
ਹਾਂਜੀ ਬਾਈ।
ਕੀ ਸਮੱਸਿਆ ਹੈ?
ਹਾਰਟ ਦੀ ਹੈ ਜੀ।
ਹਾਰਟ ਦੀ ਪ੍ਰੋਬਲਮ ਹੈ। ਪਹਿਲੀ ਵਾਰ ਆਏ ਹੋ ਜਾਂ ਕਿੱਦਾਂ?
ਹਾਂਜੀ, ਪਹਿਲੀ ਵਾਰੀ ਆਏ ਜੀ।
ਪਹਿਲੀ ਵਾਰ ਆਏ ਹੋ।
ਹਾਂਜੀ।
ਤੇ ਸਟੰਟ ਪਵਾਇਆ।
ਸਟੰਟ ਪਵਾਇਆ ਸੀਗਾ ਜੀ ਟੈਗੋਰ ਹਸਪਤਾਲ ਤੋਂ।
ਤੇ ਫਿਰ ਕੀ ਹੋਇਆ?
ਤੇ ਹੁਣ ਸਾਹ ਬਹੁਤ ਚੜਦਾ ਸੀਗਾ, ਚੱਕਰ ਬਹੁਤ ਆਉਂਦੇ ਆ ਜੀ, ਤਾਂ ਫਿਰ ਇੱਥੇ ਦੱਸਿਆ ਸੀਗਾ ਜੀ, ਹੁਣ ਕਾੜਾ ਪੀਣ ਆਏ ਆ ਜੀ।
ਤੇ ਤੁਸੀਂ ਇਹਨਾਂ ਦੀ ਵੀਡੀਓ ਵਗੈਰਾ ਦੇਖੀ ਸੀ?
ਹਾਂਜੀ, YouTube ਤੇ ਟਹਿਣਾ ਸਾਹਿਬ ਆਏ ਸੀਗੇ ਪਿਛਲੀ ਵਾਰੀ, ਸਵਰਨ ਸਿੰਘ ਟਹਿਣਾ, ਉਹਨਾਂ ਦੀ ਅਸੀਂ ਦੇਖੀ ਸੀਗੀ, ਅੱਗੇ ਵੀ ਦੇਖਦੇ ਰਹਿੰਦੇ ਆ। ਬਹੁਤ ਹਾਰਟ ਦੇ ਮਰੀਜ਼ ਆਉਂਦੇ ਆ ਇੱਥੇ, ਬਹੁਤ ਕਾੜਾ ਪੀ ਕੇ ਸਹੀ ਹੋ ਰਹੇ ਆ, ਇਸ ਕਰਕੇ ਅਸੀਂ ਵੀ ਆਏ।
ਤੇ ਲੱਗਦਾ ਕਿ ਬਈ ਆਪਣੇ ਡੈਡੀ ਨੂੰ ਲੈ ਕੇ ਆਏ ਹੋ, ਲੱਗਦਾ ਉਮੀਦ ਹੈਗੀ ਵੀ ਇੱਥੋਂ ਠੀਕ ਹੋ ਜਾਣਗੇ?
ਹਾਂਜੀ, ਤਦੇ ਹੀ ਆਏ।
ਰਸ਼ ਬਹੁਤ ਹੈ, ਬਾਹਰ ਤੋਂ ਲੈ ਕੇ ਅੰਦਰ ਤੱਕ ਲਾਈਨਾਂ ਲੱਗ, ਇਦਾਂ ਲੱਗਦਾ ਜਿਵੇਂ ਕੋਈ ਮੇਲਾ ਹੁੰਦਾ ਹੈ।
ਹਾਂਜੀ ਮੈਡਮ, ਤਦੇ 50 ਕਿਲੋਮੀਟਰ ਤੋਂ ਆਏ ਜੀ ਅਸੀਂ।
50 ਕਿਲੋਮੀਟਰ ਕਿੱਥੋਂ ਆਏ ਹੋ?
ਸਾਡਾ ਉਹ ਕਠਾਰ ਦੇ ਕੋਲ ਆ ਜੀ ਪਿੰਡ ਸਾਡਾ, ਉਹ ਸੜਕਾ ਕਠਾਰ, ਉਹ ਜਲੰਧਰ ਰੋਡ ਤੇ ਜੀ।
ਮਤਲਬ ਇੰਨੀ ਦੂਰੋਂ ਤੁਸੀਂ ਇੰਨਾ ਸਫ਼ਰ ਤੈਅ ਕਰਕੇ ਆਏ ਹੋ ਸਿਰਫ ਉਮੀਦ ਲੈ ਕੇ ਵੀ ਕਦੇ ਮੇਰੇ ਡੈਡੀ ਠੀਕ ਹੋ ਜਾਣਗੇ। ਸੋ ਦੇਖ ਸਕਦੇ ਹੋ ਲੋਕ ਵੱਖ-ਵੱਖ, ਤੁਸੀਂ ਵੀ ਇੱਕ ਨਵੀਂ ਉਮੀਦ ਲੈ ਕੇ ਇੱਥੇ ਆਏ ਹੋ।
ਹਾਂਜੀ ਹਾਂਜੀ।
ਕੀ ਹੋਇਆ ਹੈ?
ਸਾਹ ਦੀ ਪ੍ਰੋਬਲਮ ਥੋੜੀ।
ਸਾਹ ਦੀ ਪ੍ਰੋਬਲਮ ਹੈ। ਪਹਿਲੀ ਵਾਰ ਹੋ ਜਾਂ ਪਹਿਲਾਂ ਵੀ ਆਏ ਹੋ?
ਪਹਿਲੀ ਵਾਰੀ, ਪਹਿਲੀ ਵਾਰ।
ਪਹਿਲੀ ਵਾਰ ਆਏ ਹੋ। ਇੰਨਾ ਰਸ਼ ਅੰਦਰ ਤੋਂ ਲੈ ਕੇ ਬਾਹਰ ਤੱਕ ਹੈ, ਲੱਗਦਾ ਹੈ ਵੀ ਤੁਸੀਂ ਠੀਕ ਹੋ ਜਾਓਗੇ ਕਾੜਾ ਪੀ ਕੇ?
ਪਰਮਾਤਮਾ ਦੀ ਮਰਜ਼ੀ ਹੈ, ਉਹਨਾਂ ਕਰਨਾ ਜੋ ਕਰਨਾ।
ਹਾਂ, ਮਤਲਬ ਜੇ ਪਰਮਾਤਮਾ ਇੱਥੇ ਤੱਕ ਲੈ ਕੇ ਆਇਆ ਹੈ ਤੇ ਲੱਗਦਾ ਹੈ ਵੀ ਕਿਸੇ ਗੱਲੋਂ ਲੈ ਕੇ ਆਇਆ ਹਨਾ।
ਹਾਂਜੀ ਹਾਂਜੀ ਹਾਂਜੀ।
ਸੋ ਇਹ ਲੋਕ ਨੇ, ਆ ਦੇਖ ਸਕਦੇ ਹੋ ਬਜ਼ੁਰਗ ਬੈਠੇ ਹੋਏ ਨੇ, ਲੋਕ ਦੂਰੋਂ ਦੂਰੋਂ ਇੱਥੇ ਆ ਕੇ ਬੈਠੇ ਹੋਏ ਨੇ।